ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ।
ਹਾਂਜੀ ਦੋਸਤੋ, ਤੁਸੀਂ ਆਹ ਵੀਡੀਓ viral ਹੁੰਦੀ ਜ਼ਰੂਰ ਦੇਖੀ ਹੋਣੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਹ ਵੀਡੀਓ ਸਮਰਾਲੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਜੋ ਕਿ ਕਾਲਾ ਅਮਰੀਕਾ ਤੋਂ ਆਇਆ ਹੋਇਆ ਹੈ। ਰਸਤੇ ਵਿੱਚ ਆਉਂਦੀਆਂ ਕੁੜੀਆਂ ਬੁੜੀਆਂ ਨੂੰ ਛੇੜਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੇਰੇ ਕੋਲੋਂ ਜਿੰਨੇ ਵੀ ਪੈਸੇ ਲੈਣੇ ਹਨ ਤੁਸੀਂ ਲੈ ਲਵੋ ਤੇ ਮੇਰੇ ਨਾਲ ਚੱਲੋ। ਜਿੱਥੇ ਕਿ ਉਹ ਕੁੜੀ ਭੱਜ ਕੇ ਇੱਕ ਸਬਜ਼ੀ ਵਾਲੇ ਕੋਲ ਆ ਜਾਂਦੀ ਹੈ ਤੇ ਕਾਫੀ Punjabi ਮੁੰਡੇ ਖੜੇ ਹੁੰਦੇ ਹਨ, ਪਰ ਉਸ ਕਾਲੇ ਨੂੰ ਕੋਈ ਵੀ ਨਹੀਂ ਰੋਕਦਾ। ਸਾਰੇ ਉਸ ਦੇ ਮੂੰਹ ਵੱਲ ਵੇਖ ਰਹੇ ਹੁੰਦੇ ਹਨ, ਜਿਸ ਵੱਲੋਂ ਕੁੜੀ ਵੱਲੋਂ ਉਸ ਨੂੰ ਧੱਕਾ ਮਾਰਿਆ ਜਾਂਦਾ ਹੈ ਤੇ ਕਾਲਾ ਦੂਰ ਚਲਾ ਜਾਂਦਾ ਹੈ। ਫਿਰ ਵੀ ਉਹ ਕਾਲਾ ਕੁੜੀ ਦੇ ਨੇੜੇ ਨੇੜੇ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਪਿੱਛੇ ਇੱਕ ਮੁੰਡੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਉੱਪਰ viral ਕਰ ਦਿੱਤੀ ਜਾਂਦੀ ਹੈ। ਜਦੋਂ ਉਹ ਵੀਡੀਓ ਨਿਹੰਗਾਂ ਤੱਕ ਪਹੁੰਚ ਜਾਂਦੀ ਹੈ ਤਾਂ ਨਿਹੰਗ ਸਿੰਘ ਉਸ ਕਾਲੇ ਨੂੰ ਲੱਭ ਕੇ ਉਹਦਾ ਸੋਧਾ ਲਾਉਂਦੇ ਹਨ ਤੇ ਨਿਹੰਗ ਸਿੰਘ ਉਸ ਕਾਲੇ ਨੂੰ ਕਾਫੀ ਜ਼ਿਆਦਾ ਕੁੱਟਦੇ ਹਨ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਵੀ ਬੰਦੇ ਆਪਣੇ ਪੰਜਾਬ ਵਿੱਚ ਰਹਿੰਦੇ ਹਨ, ਜਿਹੜੇ ਲੋਕ ਸਮਰਾਲੇ ਜਾਂਦੇ ਹਨ, ਇਸ ਕਾਲੇ ਨੂੰ ਲੱਭ ਕੇ ਇਸ ਦਾ ਸੌਦਾ ਜ਼ਰੂਰ ਲਗਾਓ ਤਾਂ ਜੋ ਕਿ ਇਹਨਾਂ ਕਾਲਿਆਂ ਨੂੰ ਅਕਲ ਆ ਜਾਵੇ ਕਿ ਸਾਡੇ ਪੰਜਾਬ ਵਿੱਚ ਇਹੋ ਜਿਹਾ ਕੋਈ ਵੀ ਗੰਦਾ ਕੰਮ ਨਾ ਕਰਨ। ਇਹ ਕਾਲੇ ਅਮਰੀਕਾ ਵਿੱਚ ਤਾਂ ਗੰਦ ਪਾਉਂਦੇ ਹਨ, ਹੁਣ ਆਪਣੇ ਪੰਜਾਬ ਵਿੱਚ ਆ ਕੇ ਵੀ ਗੰਦ ਪਾ ਰਹੇ ਹਨ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।